ਇਹਦਾ ਇਹਦਾ ਕਿੱਥੋਂ ਫੋਨ ਆ ਗਿਆ? ਹੈਲੋ।
ਹੈਲੋ ਪਾਪਾ, ਮੈਨੂੰ ਸਕੂਲ ਵਾਲਿਆਂ ਨੇ ਬਾਹਰ ਕੱਢਤਾ ਈ। ਕੱਲ ਪਾਪਾ ਅੱਧੀ ਛੁੱਟੀ ਕੰਧ ਟੱਪ ਕੇ ਆ ਗਿਆ ਸੀ, ਤਾਂ ਕਰਕੇ ਕੱਢਤਾ ਹੀ ਬਾਹਰ।
ਨਾ ਤੂੰ ਅੱਧੀ ਛੁੱਟੀ ਘਰੇ ਆ ਗਿਆ, ਤੂੰ ਘਰੇ ਆਣ ਕੇ ਮੰਝ ਫੜਨਾ ਸੀ।
ਕੱਲ ਸਕੂਲ ਦੇ ਸਾਹਮਣੇ ਉਹ ਕਿਸੇ ਦਾ ਵਿਆਹ ਹੁੰਦਾ ਸੀ ਤੇ ਉੱਥੇ ਡਾਂਸਰ ਲੱਗੀਆਂ ਸੀ, ਉਹਨਾਂ ਨੂੰ ਵੇਖਣ ਗਏ ਸੀ ਸਾਰੇ, ਤਾਂ ਕਰਕੇ।
ਹੁਣ ਭੁਗਤ ਤੂੰ ਵੀ ਸਾਰਿਆਂ ਦੇ ਨਾਲ, ਤੈਨੂੰ ਪਤਾ ਲੱਗ ਜੂ ਜਦੋਂ ਦੋ ਸਾਲ ਇੱਕੋ ਕਲਾਸ ਲਾਏ, ਜਦੋਂ ਤੂੰ ਜਾਨ ਤੰਗ ਕੀਤੀ ਮੇਰੀ ਜਿਹੜੀ ਤੂੰ।
ਬੱਸ ਵੀ ਕਰਦਾ ਹੁਣ।
ਹੱਥ ਖੰਜਰ ਕੁੱਤਾ ਹਰਾਮਜ਼ਾਦਾ, ਬਕਵਾਸ ਕਰਦਾ ਪਿਓ ਨਾ ਗਗਿਓ, ਸ਼ਰਮ ਨਹੀਂ ਆਉਂਦੀ ਇਹਨੂੰ ਕੁੱਤੇ ਨੂੰ। ਨਾਲੇ ਤੈਨੂੰ ਕਿਹੜੀ ਆਖਰ ਆਈ ਆ, ਤੂੰ ਡਾਂਸਰਾਂ ਨੂੰ ਵੇਖਣ ਗਿਆ, ਘਰੇ ਮਾਂ ਨੂੰ ਨਚਾ ਲੈਣਾ ਸੀ। ਸ਼ਰਮ ਲਾਈ ਆ ਜਿਹੜੀ ਤੂੰ। ਔਲਾਦ ਹੁੰਦੀ ਮਾਂ ਪਿਓ ਨੂੰ ਸੁੱਖ ਦੇਣ ਲਈ, ਤੂੰ ਤਾਂ ਮੈਨੂੰ ਦੁੱਖ ਤੇ ਦੁੱਖ ਦੇਣਾ। ਇਹਦੇ ਨਾਲੋਂ ਚੰਗਾ ਤੂੰ ਪਾਕਿਸਤਾਨ 'ਚ ਜੰਮ ਜਾਂਦਾ, ਮੇਰੇ ਵੱਲ ਕੋਈ ਹੋਰ ਆ ਜਾਂਦਾ।
ਪਾਕਿਸਤਾਨ ਕਿੱਦਾਂ ਲੈ ਲੈਂਦਾ? ਉਦੋਂ ਅਰਦਾਸਾਂ ਵੀ ਤਾਂ ਤੂੰ ਹੀ ਕਰਦਾ ਸੀ, ਮੈਂ ਤੇਰੇ ਘਰ ਹੀ ਆਉਣਾ ਸੀ।
ਬੂਥਾ ਬੰਦ ਕਰ, ਹੁਣ ਦੱਸ ਮੈਂ ਕੀ ਕਰਾਂ?
ਪਾਪਾ, ਬਸ ਤੂੰ ਮਾਸਟਰ ਨੂੰ ਫੋਨ ਲਾ ਕੇ ਉਹਨੂੰ ਕਹਿ ਦੇ ਪਿੰਦਾ ਅੱਗੇ ਤੋਂ ਨਹੀਂ ਏਦਾਂ ਕਰਦਾ, ਬਸ ਉਹਨੂੰ ਇੱਕ ਵਾਰੀ ਮਾਫ ਕਰ ਦੋ।
ਤੇ ਜੇ ਗਾਂਹ ਤੋਂ ਫੇਰ ਏਦਾਂ ਕੀਤਾ ਫੇਰ?
ਪਾਪਾ, ਹੁਣ ਤੇ ਕਹਿ, ਗਾਂਹ ਦੀ ਗਾਂਹ ਵੇਖਾਂਗੇ।
ਮਿੱਠੇ ਮੂੰਹ ਤੇਰਾ। ਹੁਣ ਨਾਲੇ ਤੈਨੂੰ ਕਮੇਟੀ ਫੜਾਈ ਸੀ ਸਵੇਰੇ, ਫੜਾਇਆ ਪੈਸੇ ਕਮੇਟੀ ਵਾਲੇ ਨੂੰ?
ਹਾਏ ਪਾਪਾ, ਉਹ ਵੀ ਪੈਸੇ ਪਤਾ ਨਹੀਂ ਕਿੱਥੇ ਡਿੱਗ ਗਈ, ਮੈਂ ਤੇ ਜੇਬ ਵਿੱਚ ਪਾਏ ਸੀ, ਪਤਾ ਨਹੀਂ ਕਿੱਥੇ ਚਲ ਗਈ ਉਹ ਵੀ।
ਕਿੱਥੇ ਡਿੱਗ ਗਿਆ? ਤੂੰ ਚਾਰ ਮਹੀਨਿਆਂ ਦਾ ਨਿਆਣਾ ਕੋਈ ਜਿਹੜੇ ਤੇ ਕੋ ਡਿੱਗ ਗਿਆ? ਕਿਉਂ ਮੈਨੂੰ ਤੰਗ ਕੀਤਾ ਈ ਤੂੰ? ਮੈਨੂੰ ਤੇ ਅੱਗੇ ਸਾਹ ਆੜੇ ਆੜੇ ਆਉਂਦੇ ਆ, ਤੂੰ ਜੀਣਾ ਹਰਾਮ ਕੀਤਾ ਈ ਕੰਜਰਾ।
ਪਾਪਾ, ਮੈਂ ਵੇਖਿਆ ਤੇ ਪੈਂਟ ਦੀ ਜੇਬ ਵੀ ਪਾਟੀ ਸੀ, ਮੈਨੂੰ ਲੱਗਦਾ ਉਹਦੇ ਵਿੱਚੋਂ ਦੀ ਡਿੱਗ ਗਈ ਊ। ਪਾਪਾ, ਪੈਂਟ ਦੀ ਜੇਬ ਵੀ ਮਾੜੀ ਤੇ ਕੁੜੀ ਵੀ, ਮੇਰੀ ਕਿਸਮਤ ਵੀ ਮਾੜੀ ਊ।
ਤੂੰ ਘਰੇ ਤੇ ਆ, ਤੈਨੂੰ ਸਵਾ ਕੇ ਦੇਣਾ ਖੱਥਰ ਦੀ ਪੈਂਟ, ਜਿੱਥੋਂ ਕੋਈ ਕੰਮ ਨਹੀਂ ਠੀਕ ਨਾਲ ਹੁੰਦਾ। ਜਿਹੜਾ ਜਿਹੜੇ ਰਾਹੀਂ ਗਿਆ ਸੀ ਉਹੇ ਰਾਹੀਂ ਨਿਗਾਹ ਮਾਰਦਾ ਆ, ਕੀ ਪਤਾ ਲੱਭ ਹੀ ਜਾਣ।
ਪਾਪਾ, ਮੈਂ ਸਾਰੇ ਰਾਹ 'ਚ ਵੇਖ ਕੇ ਆਇਆ, ਪਰ ਮੈਨੂੰ ਕਿਤੇ ਨਹੀਂ ਮਿਲੇ। ਮੈਨੂੰ ਲੱਗਦਾ ਮੇਰੀ ਕਿਸਮਤ ਹੀ ਮਾੜੀ ਊ, ਜਿਹੜਾ ਕੰਮ ਮੈਂ ਸਿੱਧਾ ਕਰਨ ਲੱਗਦਾ ਏ, ਉਹੀ ਪੁੱਠਾ ਹੋ ਜਾਂਦਾ ਈ।
ਤੇ ਇੱਥੇ ਜਿਹੜਾ ਸ਼ਨੀ ਭਾਰੂ ਹੋਇਆ ਨਾ, ਤੂੰ ਸ਼ਾਮਾਂ ਨੂੰ ਘਰੇ ਤੇ ਆ, ਤੇਰਾ ਹੱਥ ਹੌਲਾ ਮੈਂ ਕਰੂੰਗਾ।
ਪਾਪਾ, ਅੱਜ ਮੈਂ ਘਰ ਨਹੀਂ ਆਉਣਾ, ਮੈਨੂੰ ਪਤਾ ਮੈਨੂੰ ਤੂੰ ਕੁੱਟਣਾ ਵਾ। ਮੈਂ ਤਾਈਓ ਸਾਰੇ ਮੁੰਡਿਆਂ ਨੂੰ ਲੈ ਕੇ ਦਰਬਾਰ ਸਾਹਿਬ ਚੱਲਿਆ, ਅੱਜ ਦਾ ਲੰਗਰ ਅਸੀਂ ਉੱਥੋਂ ਹੀ ਛਕਾਂਗੇ।
ਕੁੱਤਾ ਹਰਾਮੀ।